ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਮਾਛੀਵਾੜਾ ਇਲਾਕੇ ਦੇ ਵੱਖ-ਵੱਖ ਸਰਕਾਰੀ ਸਕੂਲਾਂ ਦੀ ਅਚਾਨਕ ਚੈਕਿੰਗ ਕੀਤੀ ਗਈ। ਇਸ ਮੌਕੇ ਮੰਤਰੀ ਨੇ ਕਿਹਾ ਕਿ ਮਾਛੀਵਾੜਾ ਤੋਂ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ ਅਤੇ ਮੀਡੀਆ ਵੱਲੋਂ ਵੀ ਇਸ ਮਾਮਲੇ ਨੂੰ ਉਭਾਰਿਆ ਗਿਆ ਸੀ। ਉਹਨਾਂ ਦੱਸਿਆ ਕਿ ਕਈ ਮਾਪਿਆਂ ਵੱਲੋਂ ਵੀ ਸਕੂਲਾਂ ਦੀ ਜਾਂਚ ਕਰਨ ਦੀ ਮੰਗ ਕੀਤੀ ਗਈ ਸੀ, ਜਿਸ ਕਰਕੇ ਅੱਜ ਉਹ ਖੁਦ ਹਾਲਾਤਾਂ ਦਾ ਜਾਇਜ਼ਾ ਲੈਣ ਲਈ ਸਕੂਲ ਦੇ ਵਿੱਚ ਪਹੁੰਚੇ।
ਸਰ, ਅੱਜ ਮਾਛੀਵਾੜਾ ਦੇ ਸਕੂਲਾਂ ਦੇ ਵਿੱਚ ਅਚਨਚੇਤ ਤੁਹਾਡੀ ਚੈਕਿੰਗ ਹੋਈ ਹੈ ਤੇ
ਮਾਛੀਵਾੜੇ ਤੋਂ ਲਗਾਤਾਰ ਜੀ ਕੰਪਲੇਂਟਸ ਆ ਰਹੀਆਂ ਸੀ, ਮੀਡੀਆ ਨੇ ਵੀ ਜਾਗਰੂਕ ਕੀਤਾ ਸੀ, ਤੁਸੀਂ ਵੀ ਆਪਣਾ ਫਰਜ਼ ਬਖੂਬੀ, ਪਲੱਸ ਮੈਨੂੰ ਬਹੁਤ ਸਾਰੇ ਪੇਰੈਂਟਸ ਦੇ ਕਮੈਂਟਸ ਆਏ ਸੀ ਕਿ ਸਾਡੇ ਬੈਲਟ ਦੇ ਵਿੱਚ ਸਕੂਲਾਂ ਦੀ ਚੈੱਕ ਤੇ ਆ ਕੇ ਜਿਹੜਾ ਹੈ ਅੱਜ ਅਸੀਂ ਕੁਝ ਸਕੂਲਾਂ 'ਚ ਗਏ ਹਾਂ ਤੇ ਕਾਫੀ ਵਧੀਆ ਕੰਮ ਇਨਫਰਾਸਟ੍ਰਕਚਰ ਵਾਈਜ਼ ਹੋਇਆ, ਹੋਰ ਜੋ ਸੁਧਾਰ ਕਰਨ ਦੀ ਲੋੜ ਆ ਉਹਨਾਂ ਨੂੰ ਨੋਟਿਸ ਲਿਆ ਤੇ ਕੁਝ ਸਕੂਲਾਂ ਦੇ ਵਿੱਚ ਜਿਹੜਾ ਹੈ ਟੀਚਰਸ ਦੀ ਕਮੀ ਹੈ, ਕਿਉਂਕਿ ਸਾਈਡ ਤੇ ਪੈਣ ਕਰਕੇ, ਬੇਟ ਦਾ ਇਲਾਕਾ ਹੋਣ ਕਰਕੇ ਇੱਥੇ ਟੀਚਰਸ ਜਿਹੜਾ ਹੈ ਟ੍ਰਾਂਸਫਰ ਕਰਾਏ ਜਾਂਦੇ, ਉਸ ਦਾ ਵੀ ਹੱਲ ਕਰਾਂਗੇ ਅਸੀਂ ਪੂਰਾ। ਮੈਂ ਮਾਛੀਵਾੜੇ ਦੇ ਸਾਰੇ ਆਪ ਦੇ ਰਾਹੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਯਕੀਨ ਦਿਵਾਉਂਦਾ ਕਿ ਸਕੂਲਾਂ 'ਚ ਤੁਹਾਨੂੰ ਤੁਸੀਂ ਬਹੁ ਜਿਹੜਾ ਗੁਣਵੱਤੀ ਸੁਧਾਰ ਦੇਖਣ ਨੂੰ ਮਿਲੂਗੇ।
ਕੀ ਰੀਜ਼ਨ ਦੇਖਿਆ ਤੁਸੀਂ ਪੰਜਾਬੀ ਬੱਚਿਆਂ ਨੂੰ ਕਾਫੀ ਘੱਟ ਆਉਂਦੀ ਹੈ ਜੀ?
ਜਿਹੜਾ ਜੀ ਦੇਖੋ, ਇਹ ਇਸ ਸਕੂਲ 'ਚ ਜਦੋਂ ਆਪਾਂ ਸੀਨੀਅਰ ਸੈਕੰਡਰੀ ਉੱਥੋਂ ਪਤਾ ਲੱਗਿਆ ਕਿ ਵੀ ਇੱਕ ਖਾਸ ਪ੍ਰਾਇਮਰੀ ਸਕੂਲ ਦੇ ਬੱਚੇ ਪੜ੍ਹ ਨਹੀਂ ਪਾ ਰਹੇ ਸੀ, ਤਾਂ ਉੱਥੋਂ ਆ ਕੇ ਇੱਥੇ ਦੇਖਿਆ, ਤੁਸੀਂ ਦੇਖਿਆ ਵੀ ਇੱਥੇ ਤਿੰਨ ਟੀਚਰ ਨੇ, ਇੱਕ PTA ਦੇ ਟੀਚਰ ਵੀ ਹੈ, ਚਾਰ ਟੀਚਰ ਹੋਣ ਦੇ ਬਾਵਜੂਦ ਜਿਹੜੇ ਬੱਚੇ ਪੜ੍ਹ ਨਹੀਂ ਪਾ ਰਹੇ। ਸਾਡੇ ਕੋਲ ਹਰ ਤਰ੍ਹਾਂ ਦਾ ਅਧਿਆਪਕ ਨੇ। ਜਿਵੇਂ ਕੱਲ੍ਹ ਮੈਂ ਤੁਹਾਡੇ ਹੀ ਇਲਾਕੇ ਦੇ ਇੱਕ ਸਕੂਲ ਦਾ, ਜਿਹੜਾ ਘੁਲਾਲ ਪਿੰਡ ਦੇ ਸਕੂਲ ਦੇ ਵਿੱਚ ਤੁਸੀਂ ਜਾ ਕੇ ਦੇਖੋ, ਜਿੱਥੇ ਚੰਗੇ ਟੀਚਰ ਨੇ, ਸਾਰੇ ਬੱਚੇ ਬਹੁਤ ਵਧੀਆ, ਪਰ ਇੱਥੇ ਬੜਾ ਅਫਸੋਸ ਹੋਇਆ ਤੇ ਇਹਨਾਂ ਟੀਚਰਸ ਦੀ ਜਿਹੜੀ ਹੈ ਜਵਾਬਦੇਹੀ ਤੈਅ ਹੋਊਗੀ। 27 ਬੱਚਿਆਂ ਦੇ ਚੋਂ 18 ਜਿਹੜੇ ਪੜ੍ਹ ਨਹੀਂ ਪਾ ਰਹੇ ਸੀ ਤੇ ਉਹਨਾਂ ਦੀ ਜਵਾਬਦੇਹੀ ਤੈਅ ਹੋਊਗੀ। ਜਿਹੜੇ ਸੀਨੀਅਰ ਵੀ ਇਨਸਪੈਕਸ਼ਨ ਟੀਮਸ, ਉਹਨਾਂ ਦੀ ਵੀ ਜਵਾਬਦੇਹੀ ਤੈਅ ਕਰਾਂਗੇ।
ਸਰ, ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੁਸੀਂ ਚੈਕਿੰਗ ਕੀਤੀ ਹੈ, ਉੱਥੇ ਸਟਾਫ ਦੀ ਬਹੁਤ ਵੱਡੀ ਘਾਟ ਹੈ ਜੀ।
ਸਰ, 900, 875 ਬੱਚਾ, 26 ਟੀਚਿੰਗ ਸਟਾਫ ਹੈ। ਸਿਰਫ ਲੈਕਚਰਰ ਕਾਡਰ ਦੀ ਜਿਹੜੀ ਹੈ ਘਾਟ ਹੈ, ਬਾਕੀ ਸਾਰੇ ਟੀਚਰ ਉੱਥੇ ਪੂਰੇ ਨੇ। ਉਹਦਾ ਵੀ ਜਿਹੜਾ ਅਲਟੀਮੇਟਲੀ, ਜਿਹੜਾ ਇਮੀਡੀਏਟਲੀ ਹੱਲ ਇਹ ਕਰਾਇਆ ਕਿ ਇੱਥੇ ਇੰਟਰੈਕਟਿਵ ਪੈਨਲ ਆ ਜਾਣਗੇ, ਤਾਂ ਅਸੀਂ ਆਨਲਾਈਨ ਕਲਾਸਿਸ ਤਾਂ ਵਿਦਇਨ 7 ਟੂ 10 ਡੇਜ਼ ਸ਼ੁਰੂ ਕਰਾ ਦਾਂਗੇ। ਸਾਡੇ ਆਪ ਜੀ ਜਾਣਦੇ ਹੋ ਕਿ ਇਸ ਵਕਤ ਸੁਪਰੀਮ ਕੋਰਟ ਤੋਂ ਰੋਕ ਲੱਗੀ ਹੈ, 4500 ਪ੍ਰਮੋਸ਼ਨਾਂ ਤੇ ਰੋਕ ਲੱਗੀ ਹੋਈ ਹੈ, ਉਸ ਦਾ ਵੀ ਅਸੀਂ ਹੱਲ ਕਰ ਰਹੇ ਹਾਂ, ਪਲੱਸ ਨਿਊ ਰਿਕਰੂਟਮੈਂਟ ਵੀ ਆ ਰਹੀ ਹੈ ਤੇ ਉਹ ਸਾਰੀ ਰਿਕਰੂਟਮੈਂਟ ਦੀ ਸ਼ਰਤ ਹੀ ਰੱਖਾਂਗੇ ਕਿ ਸਿਰਫ ਰੂਰਲ ਸਕੂਲਾਂ 'ਚ ਜਾਣਾ ਜਾਂ ਸ਼ਹਿਰਾਂ ਤੋਂ ਦੂਰ ਜਾਣਾ।
ਇੱਕ ਹੋਰ ਸਵਾਲ ਸਰ।
ਜੀ, ਪੁੱਛੋ ਜੀ।
ਇਹ ਸਤਲੁਜ ਬੰਨ੍ਹ ਦੇ ਕਿਨਾਰੇ ਜੀ ਪਿੰਡ ਲੱਗਦੇ ਆ ਜੀ।
ਮੇਰਾ ਜਿਹੜਾ ਮੈਨੂੰ ਮੇਰੇ ਦਾਇਰੇ ਤੱਕ ਰਹਿਣ। ਧੰਨਵਾਦ।